ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸਵੇਰ ਦਾ ਹੀ ਟਾਈਮ ਤੇ ਨਾ ਗਲੀ ਨਾ ਕਿੰਨੇ ਦਿਨ ਹੋ ਗਏ ਸੀ ਮਤਲਬ ਸਾਫ਼ ਨਹੀਂ ਕੀਤੀ ਹੈ ਨਾ। ਆਪਣਾ ਬੂਹਾ ਕਹਿੰਦੇ ਸਾਫ਼ ਹੋਣਾ ਚਾਹੀਦਾ ਨਾ, ਅੰਦਰੋਂ ਤੇ ਕੌਣ ਵੇਖਦਾ ਆਣ ਕੇ। ਜਿਹੜਾ ਵਾ ਆਪਣਾ ਘਰ ਦਾ ਚਾਰ ਸਫੇਰਾ ਜਿਹੜਾ ਨਾ ਉਹ ਪਹਿਲਾਂ ਸਾਫ਼ ਹੋਣਾ ਚਾਹੀਦਾ ਵਾ। ਜੇ ਉਹ ਸਾਫ਼ ਵਾ ਤੇ ਸਮਝੋ ਵੀ ਘਰ ਵੀ ਸਾਡਾ ਸਾਫ਼ ਆ ਹੈ ਨਾ। ਅਤੇ ਗਲੀ ਮੈਂ ਕਿਹਾ ਚੱਲ ਧੋ ਦਿੰਦੀ ਹਾਂ, ਬੱਚੇ ਨਾ ਫਿਰਦੇ ਫੁਰਦੇ ਆ ਹੈ ਨਾ, ਸ਼ਾਮੀ ਆਪਾਂ ਨਿਕਲਦੇ ਹਾਂ ਬਾਹਰ ਅਤੇ ਕਿਤੇ ਹੈ ਨਾ ਵਾਲ ਵੂਲ, ਹੁਣ ਟਾਈਗਰ ਦੇ ਨਾ ਵਾਲ ਬਹੁਤ ਜ਼ਿਆਦਾ ਝੜਦੇ ਆ ਅਤੇ ਉਹਦੇ ਕਰਕੇ ਨਾ ਬਹੁਤ ਸਫਾਈ ਰੱਖਣੀ ਪੈਂਦੀ ਫਿਰ। ਅਤੇ ਮੈਂ ਇੱਕ ਵਾਰੀ ਚੰਡ ਕੇ ਜਿਹੜੀ ਗਲੀ ਜਿਹੜੀ ਉਹ ਧੋ ਦਿੱਤੀ, ਮੈਂ ਕਿਹਾ ਚੱਲ ਧੋ ਦਿੰਦੇ ਹਾਂ ਹੈ ਨਾ। ਅਤੇ ਜਿਹੜੇ ਬੱਚਿਆਂ ਦੇ ਕੱਪੜੇ ਸੀ ਨਾ ਥੋੜ੍ਹੇ ਬਹੁਤੇ ਜਿਹੜੇ ਹੁੰਦੇ ਹੈ ਨਾ, ਉਹ ਮੈਂ ਨਾਲ ਨਾਲ ਹੀ ਫਿਰ ਨਾ ਜਿਹੜਾ ਉਹ ਧੋ ਦਿੰਦੀ ਹਾਂ, ਕਿਉਂਕਿ ਨਾ ਹੁਣ ਮੈਂ ਕਿਹਾ ਪਤਾ ਨਹੀਂ ਕਿਹੜੇ ਵੇਲੇ ਧੁੰਦਾਂ ਪੈਣੀਆਂ ਸ਼ੁਰੂ ਹੋ ਜਾਣ ਜਾਂ ਧੁੱਪ ਨਾ ਨਿਕਲੇ ਹੈ ਨਾ, ਫਿਰ ਬੱਚਿਆਂ ਦੇ ਕੱਪੜੇ 'ਤੇ ਜ਼ਿਆਦਾ ਜ਼ਰੂਰਤ ਹੁੰਦੀ ਹੈ। ਅਤੇ ਇਸ ਕਰਕੇ ਮੈਂ ਨਾਲ ਨਾਲ ਹੀ ਧੋ ਦਿੰਦੀ ਹਾਂ ਅਤੇ ਨਾਲ ਨਾਲ ਹੀ ਫਿਰ ਸੁੱਕ ਜਾਂਦੇ ਆ ਨਾ। ਅਤੇ ਬੱਚੇ ਇੰਨੇ ਜ਼ਿਆਦਾ ਤੰਗ ਕਰਦੇ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈ ਨਾ, ਬਹੁਤ ਜ਼ਿਆਦਾ ਤੰਗ ਕਰਦੇ ਆ। ਗੰਨੂ ਦੀ ਤਾਂ ਹੁਣ ਨਾ ਇੱਕ ਨਵੀਂ ਜਿਹੀ ਖੇਡ ਵਾ, ਨਵਾਂ ਜਿਹਾ ਇਹਨੂੰ ਨਾ ਤਰੀਕਾ ਆਇਆ, ਕੋਈ ਵੀ ਚੀਜ਼ ਹੋਏ ਇਹਨੇ ਫੜ ਕੇ ਨਾ ਬੈੱਡ ਦੇ ਪਿੱਛੇ ਖੜ੍ਹੇ ਹੋਣਾ, ਬੈੱਡ ਦੇ ਪਿੱਛੇ ਸੁੱਟ ਦੇਣੀ, ਕੋਈ ਵੀ ਚੀਜ਼ ਹੋਏ ਹੈ ਨਾ, ਮੋਬਾਇਲ ਵੀ ਹੋਵੇ ਤਾਂ ਉਹ ਵੀ ਪਿੱਛੇ ਸੁੱਟ ਦਿੰਦਾ, ਕੋਈ ਵੀ ਚੀਜ਼ ਇਹਨੂੰ ਫੜਾਵਾਂ। ਅਤੇ ਫਿਰ ਮੈਂ ਹੁਣ ਅੱਜ ਝਾੜੂ ਲੈ ਕੇ ਮੈਂ ਕਿੰਨੀਆਂ ਹੀ ਚੀਜ਼ਾਂ ਕੱਢੀਆਂ, ਕਿੰਨੇ ਹੀ ਖਿਡੌਣੇ ਕੱਢੇ ਆ, ਬੋਤਲਾਂ ਦੇ ਢੱਕਣ ਜੋ ਵੀ ਹੈ ਨਾ, ਸਭ ਕੁਝ ਇਹਨੇ ਪਿੱਛੇ ਸੁੱਟਿਆ ਸੀ। ਸਾਰਾ ਕੁਝ ਮੈਂ ਕੱਢਿਆ, ਦੋਵਾਂ ਬੱਚਿਆਂ ਨੂੰ ਨਵਾਲਿਆ। ਵਿੱਚ ਵਾਲਾ ਤਾਂ ਮੈਂ ਰਿਕਾਰਡ ਹੀ ਨਹੀਂ ਕਰਦੀ, ਮਤਲਬ ਕਿ ਜਦੋਂ ਗੰਨੂ ਸੂਸੂ ਪੋਟੀ ਕਰ ਦਿੰਦਾ ਵਾ ਹੈ ਨਾ, ਕਿੰਨਾ ਕੰਮ ਇਹ ਵੀ ਹੈ ਨਾ, ਫਿਰ ਸਾਰੇ ਕੰਮ ਪਿੱਛੇ ਪੈ ਜਾਂਦੇ ਆ ਅਤੇ ਇਹ ਵੀ ਸਾਰਾ ਕੁਛ ਕਰਨਾ ਪੈਂਦਾ ਫਿਰ ਨਾਲ ਨਾਲ। ਅਤੇ ਸਾਰਾ ਕੁਛ ਫਿਰ ਮੈਂ ਝਾੜੂ ਕੱਢਤਾ ਸਾਰੇ ਕਮਰੇ 'ਚੋਂ ਅਤੇ ਇੰਨਾ ਜ਼ਿਆਦਾ ਨਾ ਗੰਦ ਨਿਕਲਿਆ। ਅਤੇ ਫਿਰ ਮੈਂ ਨਾ ਇੱਕ ਵਾਰੀ ਕਲੀਨ ਕਰਤਾ ਕਮਰਾ ਅਤੇ ਮੈਂ ਚੱਲ ਨਾ ਹੁਣ ਬੈੱਡ ਥੱਲੇ ਤਾਂ ਕੱਢਣਾ ਹੀ ਕੱਢਣਾ ਸਾਰੇ, ਹੁਣ ਫਿਰ ਇੱਕਦਮ ਫੇਰ ਦਿੰਦੀ, ਕਿਉਂਕਿ ਨਾ ਘੁੰਮਣ ਫਿਰਨ ਨੂੰ ਤਾਂ ਘੱਟ ਜਗ੍ਹਾ ਵਾ।
ਤੇ ਹੋਰ ਤੂੰ ਵੱਡੀ ਆ, ਤੇ ਨਿੱਕੀ ਆ।
ਲਓ ਜੀ, ਥੋੜ੍ਹਾ ਜਿਹਾ ਮੈਂ ਰਿਕਾਰਡ ਕੀਤਾ ਕਿਉਂਕਿ ਕੱਲ੍ਹ ਨਾ ਇਹ ਜਦੋਂ ਮੈਂ ਵਲੋਗ ਬਣਾਇਆ ਅਤੇ ਬਾਅਦ 'ਚੋਂ ਨਾ ਮੰਮੀ ਦਾ ਫੋਨ ਆ ਗਿਆ ਵੀ ਕੋਈ ਪ੍ਰਾਹੁਣੇ ਆਉਣ ਲੱਗੇ ਆ ਮੇਰੇ ਨਾਨਕੇ ਅਤੇ ਮਾਸੀਆਂ, ਅਤੇ ਮੰਮੀ ਕਹਿੰਦੇ ਸੀ ਆ ਜਾ ਦੋ ਮਿੰਟ ਹੈ ਨਾ, ਨਾਲੇ ਮਿਲ ਲਏਂਗੀ ਹੈ ਨਾ। ਅਤੇ ਹੈ ਵੀ ਲੋਕਲ ਹੀ, ਮੈਂ ਕਿਹਾ ਚਲੋ ਹੈ ਨਾ ਚੱਲ ਜਾਂਦੇ ਹਾਂ। ਅਤੇ ਮੈਂ ਚੱਲ ਗਈ ਸੀ, ਥੋੜ੍ਹਾ ਜਿਹਾ ਰਿਕਾਰਡ ਕੀਤਾ। ਮੈਨੂੰ ਕੰਮ ਦੇ ਵਿੱਚ ਇੰਨਾ ਜ਼ਿਆਦਾ ਮੈਂ ਪਜਲ ਗਈ, ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਫੋਨ ਹੀ ਨਹੀਂ ਮਤਲਬ ਚੁੱਕਿਆ ਹੀ ਨਹੀਂ, ਫੋਨ ਰਿਕਾਰਡ ਹੀ ਨਹੀਂ ਕੀਤਾ ਹੈਗਾ। ਮੈਨੂੰ ਬਾਅਦ 'ਚੋਂ ਚੇਤਾ ਆਇਆ ਜਦੋਂ ਚੱਲੇ ਨਾ, ਫਿਰ ਮੈਨੂੰ ਚੇਤਾ ਆਇਆ ਕਿ ਹਾਂ ਫੋਨ ਵੀ ਚੁੱਕਣਾ ਨਾ। ਫਿਰ ਉਹ ਭਾਬੀ ਨੇ ਫੜ ਕੇ ਅਤੇ ਥੋੜ੍ਹੀ ਜਿਹੀ ਵੀਡੀਓ ਬਣਾਈ ਉਹ ਜਾਂਦੇ ਜਾਂਦਿਆਂ ਦੀ।
ਅਤੇ ਵਲੋਗ ਥੋੜ੍ਹਾ ਬਣਿਆ ਸੀ, ਨਹੀਂ ਤਾਂ ਵਾ ਕਾਫੀ ਜ਼ਿਆਦਾ ਵਲੋਗ ਬਣ ਜਾਣਾ ਸੀ। ਅਤੇ ਮੈਨੂੰ ਚੇਤਾ ਹੀ ਨਹੀਂ ਰਿਹਾ, ਰੋਟੀ ਪਾਣੀ ਉਹਨਾਂ ਨੇ ਬਣਾਇਆ, ਫਿਰ ਚਾਹ ਵਗੈਰਾ ਹੈ ਨਾ, ਅਤੇ ਉਹ ਫੜਾਉਂਦੇ ਫੜਾਉਂਦੇ ਕਿੰਨਾ ਟਾਈਮ ਹੋ ਗਿਆ, ਮੈਨੂੰ ਪਤਾ ਹੀ ਨਹੀਂ ਲੱਗਾ ਹੈ ਨਾ, ਅਤੇ ਮੈਂ ਭੁੱਲ ਗਈ ਫੋਨ ਚੁੱਕਣਾ ਹੀ। ਅਤੇ ਫਿਰ ਆਪਾਂ ਆ ਗਏ ਸੀ ਰਾਤੀ, ਆਪਾਂ ਘਰ ਆ ਗਏ ਸੀ। ਇਹ ਸਵੇਰ ਦਾ ਵਲੋਗ ਆ ਅਗਲੇ ਦਿਨ ਦਾ, ਅਤੇ ਤੁਹਾਨੂੰ ਪਤਾ ਵਲੋਗ ਸਵੇਰ ਦੀ ਸ਼ੁਰੂਆਤ ਹੀ ਚਾਹ ਤੋਂ ਹੁੰਦੀ ਆ ਹੈ ਨਾ। ਚਾਹ ਪੀਣ ਤੋਂ ਬਿਨਾਂ ਤਾਂ ਮਤਲਬ ਸਵੇਰ ਹੁੰਦੀ ਨਹੀਂ ਹੈਗੀ। ਜਨਾਨੀਆਂ 'ਤੇ ਇਹੋ ਹੀ ਹੁੰਦਾ ਨਾ, ਸਵੇਰੇ ਉੱਠ ਕੇ ਬਸ ਚਾਹ ਰੱਖ ਲਓ, ਪਾਣੀ ਪੀ, ਚਲੋ ਪਾਣੀ ਤਾਂ ਹੈ ਨਾ ਸਾਰੇ ਪੀਂਦੇ ਆ ਨਾ ਗਰਮ ਪਾਣੀ। ਹੁਣ ਆਦਤ ਬਣ ਗਈ ਸਾਡੀ ਕਿ ਹੈ ਨਾ ਸਵੇਰੇ ਸਵੇਰੇ ਗਰਮ ਪਾਣੀ ਪੀਣਾ ਵਾ ਅਤੇ ਫਿਰ ਆਪਾਂ ਜਿਹੜੀ ਉਹ ਚਾਹ ਵਗੈਰਾ ਪੀਣੀ ਆ ਨਾ। ਉੱਦਾਂ ਵੀ ਕਹਿੰਦੇ ਚਾਹ ਪੀਣ ਤੋਂ ਪਹਿਲਾਂ ਜਿਹੜਾ ਉਹ ਪਾਣੀ ਪੀ ਲੈਣਾ ਚਾਹੀਦਾ, ਫਿਰ ਉਹ ਚਾਹ ਦਾ ਜਿਹੜਾ ਅਸਰ ਵਾ ਨਾ, ਜਿਹੜਾ ਉਹਨੇ ਬੁਰਾ ਅਸਰ ਕਰਨਾ ਵਾ, ਉਹ ਨਹੀਂ ਹੁੰਦਾ ਹੈਗਾ ਨਾ। ਇੱਥੇ ਮੈਂ ਫਲੈਸ਼ ਬਾਥਰੂਮ ਧੋਣ ਲੱਗ ਗਈ ਸੀ, ਕਿਉਂਕਿ ਫਲੈਸ਼ ਬਾਥਰੂਮ ਅੱਜ ਕੱਲ੍ਹ ਨਾ ਆਪਣਾ ਉੱਪਰਲਾ ਬਹੁਤਾ ਜ਼ਿਆਦਾ ਯੂਜ਼ ਹੁੰਦਾ, ਥੱਲੇ ਵਾਲਾ ਹੁੰਦਾ ਨਹੀਂ ਹੈ। ਇਸ ਕਰਕੇ ਮੈਂ ਨਾ ਹਫ਼ਤੇ 'ਚ ਇੱਕ ਵਾਰੀ ਜਿਹੜਾ ਉਹ ਝੰਡ ਕੇ ਧੋ ਦਿੰਦੀ ਹਾਂ। ਅਤੇ ਮੈਂ ਨਾ ਸਰਫ ਪਾਈ, ਹਾਰਪਿਕ ਪਾਇਆ, ਕਲੀਨ ਵਾਸ਼ਰ ਪਾਇਆ ਟਾਈਲਾਂ ਵਾਲਾ, ਅਤੇ ਸਾਰੇ ਮੈਂ ਐਨ ਚੰਗੀ ਤਰ੍ਹਾਂ ਸਾਫ਼ ਕਰਤਾ। ਮੈਂ ਕਿਹਾ ਚੱਲ ਸਾਫ਼ ਕਰਕੇ ਸੁਕਾ ਕੇ ਇੱਕ ਵਾਰੀ ਅਤੇ ਇਹਨਾਂ ਨੂੰ ਬੰਦ ਕਰਕੇ ਰੱਖ ਦਿੰਦੇ, ਇੱਥੇ ਕਿਹੜਾ ਕਿਸੇ ਨੇ ਜਾਣਾ ਹੈ ਨਾ। ਅਤੇ ਇਹ ਕਿ ਸਾਰਾ ਦਿਨ ਸੁੱਕਾ ਰਹਿੰਦਾ ਹੁਣ ਤਾਂ ਇੰਨਾ ਜ਼ਿਆਦਾ ਨਹੀਂ ਹੁੰਦਾ ਹੈਗਾ। ਅਤੇ ਉੱਪਰ ਵਾਲਾ ਹੀ ਯੂਜ਼ ਹੁੰਦਾ ਵਾ ਬਾਥਰੂਮ, ਕਿਉਂਕਿ ਗੀਜ਼ਰ ਉੱਪਰ ਨਾ ਵੱਡਾ ਲੱਗਾ ਵਾ ਅਤੇ ਉੱਪਰ ਜਿੰਨਾ ਮਰਜ਼ੀ ਪਾਣੀ ਆਪਾਂ ਯੂਜ਼ ਕਰ ਸਕਦੇ ਹਾਂ। ਥੱਲੇ ਨਿੱਕਾ ਗੀਜ਼ਰ ਵਾ, ਉਹ ਫਿਰ ਨਾ ਹੌਲੀ ਹੌਲੀ ਚੱਲਦਾ ਵਾ ਅਤੇ ਬੜੀ ਦਿੱਕਤ ਆਉਂਦੀ ਫਿਰ, ਅਤੇ ਕਿਉਂਕਿ ਬਾਲਟੀ ਭਰਦਿਆਂ ਵੀ ਬੜਾ ਟਾਈਮ ਲਾ ਦਿੰਦਾ। ਅਤੇ ਉੱਪਰ ਵੱਡਾ ਗੀਜ਼ਰ ਆ ਅਤੇ ਆਰਾਮ ਨਾਲ ਭਾਵੇਂ ਹੈ ਨਾ ਜਿੰਨਾ ਮਰਜ਼ੀ ਕੰਮ ਵੀ ਕਰ ਲਓ, ਨਹਾ ਧੋ ਲਓ ਜਿੱਦਾਂ ਮਰਜ਼ੀ। ਅਤੇ ਬੱਚਿਆਂ ਨੂੰ ਵੀ ਮੈਂ ਉੱਪਰ ਹੀ ਨਵਾ ਲੈਂਦੀ ਹਾਂ। ਚਲੋ ਮੈਂ ਕਿਹਾ ਇਹ ਵਾਲਾ ਏਰੀਆ ਜਿਹੜਾ ਕਲੀਨ ਕਰ ਲੈਣੀ ਚੰਗੀ ਤਰ੍ਹਾਂ। ਮੈਂ ਨਾ ਪਹਿਲਾਂ ਵਿਹੜੇ 'ਚ ਪੋਚਾ ਪਾਚਾ ਵੀ ਲਾ ਦਿੰਦੀ ਹਾਂ। ਅਤੇ ਮੈਂ ਕਿਹਾ ਗੰਨੂ ਨਾ ਵਾਕਰ ਦੇ ਵਿੱਚ ਰਿੜਦਾ ਵਾ ਅਤੇ ਜਿਹੜਾ ਵਾ ਉਹ ਵਾਲ ਵੂਲ ਲੱਗ ਜਾਂਦੇ ਆ, ਜਾਂ ਹੈ ਨਾ ਕੋਈ ਥੱਲਿਓਂ ਚੀਜ਼ ਫੜ ਕੇ ਮੂੰਹ 'ਚ ਪਾ ਲੈਂਦਾ। ਅੱਜ ਕੱਲ੍ਹ ਉਹਨੂੰ ਇਹ ਬੜਾ ਵਾਕਰ ਦੇ ਥੱਲੇ ਮੈਂ ਮਤਲਬ ਕੋਈ ਚੀਜ਼ ਡਿੱਗੂਗੀ ਤਾਂ ਉਹਨੇ ਦੋਵਾਂ ਹੱਥਾਂ ਨਾਲ ਫੜਨੀ ਆ, ਬੇਸ਼ੱਕ ਡਿੱਗ ਹੀ ਜਾਵੇ ਹੈ ਨਾ। ਅਤੇ ਫਿਰ ਮੈਂ ਜਿਹੜਾ ਵੀ ਸਾਰਾ ਇੱਕਦਮ ਕਲੀਨ ਕਰਤਾ। ਅਤੇ ਲਓ ਜੀ ਆਪਾਂ ਹੋ ਗਏ ਤਿਆਰ ਫਿਰ, ਅਤੇ ਮੰਮੀ ਵੀ ਇੱਥੇ ਰੈਡੀ ਹੋ ਗਏ, ਮੈਂ ਵੀ ਹੋ ਗਈ। ਮੈਂ ਕਿਹਾ ਚਲੋ ਹੁਣ ਬਾਜ਼ਾਰ ਚੱਲਦੇ ਹਾਂ ਥੋੜ੍ਹਾ ਦੇਰ ਹੈ ਨਾ, ਕੀ ਕਰਨਾ ਘਰ ਵੀ। ਨਹੀਂ ਸੋਰੀ, ਬਾਜ਼ਾਰ ਨਹੀਂ ਚੱਲੇ ਆਪਾਂ, ਚੱਲੇ ਗੁਰਦੁਆਰਾ ਸਾਹਿਬ। ਅਤੇ ਅਸੀਂ ਆਖਿਆ ਚਲੋ ਸਾਰੀ ਦਿਹਾੜੀ ਘਰ ਵੀ ਕੀ ਕਰਨਾ ਹੈ ਨਾ, ਚਲੋ ਇੱਕ ਵਾਰੀ ਹੋ ਆਉਂਦੇ ਹਾਂ। ਅਤੇ ਇਹ ਸੂਟ ਮੈਂ ਪਾਇਆ ਦੂਜੀ ਵਾਰੀ, ਪਹਿਲੀ ਵਾਰੀ ਤਾਂ ਮੈਂ ਨੇ ਰਿਕਾਰਡ ਨਹੀਂ ਕੀਤਾ ਹੈਗਾ ਅਤੇ ਦੂਜੀ ਵਾਰੀ ਪਾਇਆ। ਮੈਂ ਕਿਹਾ ਚੱਲ ਹੁਣ ਨਾ ਮੀਡੀਆ ਕਰ ਲੈਣੀ, ਇੱਕ ਸਿਰ ਧੋਤਾ ਨਹੀਂ ਹੈਗਾ ਅਤੇ ਜਿਹੜਾ ਵਾ ਉਹ ਚੰਗਾ ਨਹੀਂ ਲੱਗਦਾ ਹੈ ਨਾ, ਅਤੇ ਚੋਪੜਾ ਚੋਪੜਾ ਜਿਹਾ ਸਿਰ। ਮੈਂ ਅੱਗੇ ਮੀਡੀਆ ਕਰਕੇ ਅਤੇ ਫਿਰ ਮੈਂ ਨਾ ਪੋਨੀ ਕਰ ਲਈ। ਅਤੇ ਵਾਲ ਨਾ ਹੁਣ ਆਪਣੇ ਥੋੜ੍ਹੇ ਜਿਹੇ ਲੰਬੇ ਹੋਏ, ਮੈਨੂੰ ਲੱਗਦਾ ਕਿ ਲੰਬੇ ਹੋਏ ਹੈ ਨਾ। ਮੈਂ ਕਿਹਾ ਚਲੋ ਕੀ ਪਤਾ ਛੇ ਮਹੀਨਿਆਂ 'ਚ ਥੋੜ੍ਹੇ ਜਿਹੇ ਵੱਧ ਜਾਣ ਹੋਰ ਹੈ ਨਾ, ਪਹਿਲਾਂ ਵਾਂਗੂ ਹੋ ਜਾਣ। ਅਤੇ ਗੰਨੂ ਲੱਗਾ ਸ਼ੈਤਾਨੀਆਂ ਕਰਨ ਮੇਰੀ ਝੋਲੀ 'ਚ, ਅਤੇ ਇਹਨੂੰ ਤੇ ਲਓ ਜੀ, ਇਹਨੂੰ ਵਾਕਰ 'ਚ ਪਾ ਕੇ ਤੇ ਮੈਂ ਹੋ ਗਈ ਤਿਆਰ। ਪਹਿਲਾਂ ਇਹਨੂੰ ਵੀ ਕਰ ਦਿੱਤਾ ਤਿਆਰ। ਆਂਟੀ ਆਪਣਾ ਕੰਮ ਕਰਦੇ ਪਏ ਸੀ, ਮੈਂ ਕਿਹਾ ਚੱਲ ਜਿੰਨਾ ਚਿਰ ਕੰਮ ਹੁੰਦਾ ਉਨਾ ਚਿਰ ਆਪਾਂ ਜਿਹੜਾ ਰੈਡੀ ਰੈਡੀ ਹੋ ਜਾਣਾ ਹੈ ਨਾ। ਅਤੇ ਇੱਥੇ ਟਾਈਮ ਹੋ ਗਿਆ ਸਾਢੇ ਬਾਰਾਂ, ਇੱਕ ਦਾ ਟਾਈਮ ਹੋ ਗਿਆ ਸੀ। ਬਸ ਜੀ ਬੱਚਿਆਂ ਨਾਲ ਇਹੋ ਹੀ ਹੈ ਜੀ, ਮੇਰੇ ਕੋਲ ਵਾਇਸ ਵੀ ਰਿਕਾਰਡ ਨਹੀਂ ਹੁੰਦੀ, ਬੜੀ ਮੁਸ਼ਕਿਲ ਮੈਨੂੰ ਕਰਨੀ ਪੈਂਦੀ ਹੈ, ਉਹ ਵੀ ਨਹੀਂ ਕਰਨ ਦਿੰਦੇ ਹੈਗੇ। ਮਤਲਬ ਉਹਨੇ ਗੰਨੂ ਨੇ ਹੁਣ ਆ ਉਹਨੂੰ ਇਹ ਆ ਕਿ ਮੈਨੂੰ ਹੁਣ ਝੋਲੀ ਚੋਂ ਬਾਹਰ ਹੀ ਨਾ ਕੱਢ, ਮੈਨੂੰ ਫੜ ਕੇ ਰੱਖ। ਜੇ ਇਹਨੂੰ ਫੜ ਕੇ ਰੱਖੂੰਗੀ ਤਾਂ ਫਿਰ ਕੰਮ ਕਿੱਦਾਂ ਕਰੂੰਗੀ ਹੈ ਨਾ। ਅਤੇ ਫਿਰ ਇਹ ਬਹੁਤ ਰੋਂਦਾ ਹੁਣ ਅੱਜ ਕੱਲ੍ਹ ਨਾ, ਇੱਕ ਤਾਂ ਦੰਦੀਆਂ ਰੱਖੀਆਂ ਹੋਈਆਂ ਵਾ, ਸਿਰ ਭਾਰਾ ਹੋਇਆ ਵਾ, ਅਤੇ ਉਹਦੀ ਵਜ੍ਹਾ ਨਾਲ ਨਾ ਬਹੁਤ ਜ਼ਿਆਦਾ ਇਹਨੂੰ ਦਿੱਕਤ ਹੁੰਦੀ ਹੈ ਨਾ। ਕਿੰਨਾ ਔਖਾ ਹੁੰਦਾ ਬ ਦੰ ਦੰਦ ਨਾ ਕੱਢਣੇ ਵੀ ਔਖੇ ਆ ਅਤੇ ਜਦੋਂ ਆਉਂਦੇ ਆ ਉਦੋਂ ਵੀ ਬੜੀ ਦਿੱਕਤ ਹੁੰਦੀ ਹੈ ਨਾ। ਅਤੇ ਬੱਚਿਆਂ ਨੂੰ ਕੀ ਸਿਆਣਿਆਂ ਨੂੰ ਵੀ ਬਹੁਤ ਜ਼ਿਆਦਾ ਹੁੰਦੀ। ਬੱਚਿਆਂ ਦਾ ਇਹ ਬੱਚੇ ਦੱਸ ਨਹੀਂ ਸਕਦੇ ਹੈਗੇ ਹੈ ਨਾ। ਆਪਾਂ ਥੋੜ੍ਹਾ ਬਹੁਤਾ ਜਿਹੜਾ ਰੈਡੀ ਹੋ ਗਏ ਅਤੇ ਆਪਾਂ ਨੇ ਪਹੁੰਚਣਾ ਗੁਰਦੁਆਰਾ ਸਾਹਿਬ ਹੈ ਨਾ। ਮਨ ਹਲਕਾ ਜਿਹਾ ਹੋ ਜਾਂਦਾ ਨਾ, ਸ਼ਾਂਤ ਹੋ ਜਾਂਦਾ। ਕੋਈ ਵੀ ਹੈ ਨਾ ਇੱਦਾਂ ਮਨ ਭਰਿਆ ਹੋਵੇ ਜਾਂ ਬੰਦੇ ਨੂੰ ਕੋਈ ਟੈਨਸ਼ਨ ਹੋਵੇ ਤਾਂ ਗੁਰਦੁਆਰਾ ਸਾਹਿਬ ਜਾ ਕੇ ਨਾ ਇੱਕਦਮ ਮਨ ਸ਼ਾਂਤ ਹੋ ਜਾਂਦਾ, ਹਲਕਾ ਹੋ ਜਾਂਦਾ ਨਾ। ਪਰਮਾਤਮਾ ਨੂੰ ਸਾਰੀਆਂ ਗੱਲਾਂ ਹੀ ਦੱਸ ਸਕਦੇ ਹੈ ਨਾ। ਅਤੇ ਉਹ ਤੋਂ ਤਾਂ ਵੈਸੇ ਹੀ। ਤੇ ਲਓ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਹੋ ਗਏ ਆਪਾਂ ਰੈਡੀ ਸਟੈਡੀ ਤੇ ਆਪਾਂ ਚੱਲੇ ਆ ਜੀ। ਚਲੋ ਜਿੱਥੇ ਵੀ ਜਾਵਾਂਗੇ ਆਪਾਂ ਤੁਹਾਨੂੰ ਨਾਲ ਲੈ ਕੇ ਜਾਵਾਂਗੇ ਹਨਾ, ਪਹਿਲਾਂ ਕੀ ਦੱਸਣਾ ਵਾ। ਤੇ ਚਲੋ ਚੱਲਦੇ ਆ ਤੇ ਉੱਥੇ ਜਾ ਕੇ ਮਿਲਾਂਗੇ ਤੁਹਾਨੂੰ। ਹੋ ਸਕਦਾ ਰਾਹ 'ਚ ਵਲੌਗ ਨਾ ਬਣਾਵਾਂ ਹਨਾ, ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਬੱਚਿਆਂ ਨੂੰ ਕਰ ਲਿਆ ਰੈਡੀ, ਨਮਿਸ਼ ਨੂੰ ਸਕੂਲ ਤੋਂ ਲੈਣ ਗਏ ਆ ਤੇ ਨਮਿਸ਼ ਆ ਜਾਂਦਾ ਸਕੂਲ ਤੋਂ, ਤੇ ਉਹਦੀ ਮੈਂ ਨਾ ਉਹਦੇ ਮੈਂ ਕੱਪੜੇ ਕੱਢ ਦਿੱਤੇ ਆ। ਮੈਂ ਕਿਹਾ ਚੱਲ ਆਉਂਦਾ ਨਾ ਫਿਰ ਪਾ ਲੈਂਦਾ ਵਾ। ਤੇ ਚੱਲਦੇ ਆ ਫਿਰ। ਇਹ ਨਾ ਬੋਰ ਹੋਣ ਡੇ ਸੀ ਘਰ ਵੀ ਨਾ, ਸਾਰਾ ਦਿਨ ਹਨਾ ਇੱਦਾਂ ਹੀ ਲੰਘ ਜਾਂਦਾ ਵਾ। ਤੇ ਮੈਂ ਕਿਹਾ ਚਲੋ ਹੁਣ ਕੰਮ ਧੰਦਾ ਤੇ ਹੋ ਹੀ ਗਿਆ ਨਾ, ਸਾਰੇ ਕੰਮ ਤੇ ਕਰ ਲਏ ਆ ਤੇ ਹੁਣ ਚਲੋ ਚੱਲਦੇ ਆ ਹਨਾ। ਤੇ ਕੀ ਕਰਨਾ ਦੁਪਹਿਰੇ ਫਿਰ ਇੱਦਾਂ ਲੰਘ ਜਾਂਦਾ, ਬੱਚੇ ਵੀ ਸੌਂਦੇ ਨਹੀਂ ਹੈਗੇ। ਤੇ ਆਣ ਕੇ ਚਲੋ ਨਾਲੇ ਥਕਾਵਟ ਨਾਲ ਨਾ ਨੀਂਦ ਵੀ ਆ ਜੂਗੀ ਬੱਚਿਆਂ ਨੂੰ, ਤੇ ਨਾਲੇ ਚੱਲਦੇ ਆ। ਜਾ ਨਾ ਇੱਧਰੋਂ ਦੀ ਚਾਹੀਦਾ, ਡੰਡਾ ਥੋੜੀ ਟੱਪੀ ਦੇ ਗੁਰਦੁਆਰੇ ਆਣ ਕੇ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਚੱਲ ਚਲੋ ਜੀ ਦਰਸ਼ਨ ਕਰਦੇ ਆ ਤੇ ਜਿਹੜਾ ਵਾ ਫਿਰ ਘਰ ਨੂੰ ਜਾਂਦੇ ਆ। ਵੈਸੇ ਵੀ ਕੀ ਕਰਨਾ ਸੀ ਨਾ, ਘਰ ਬੈਠੇ ਬੈਠੇ ਬੋਰ ਹੋ ਜਾਣਾ ਸੀ। ਮੈਂ ਚਲੋ ਗੁਰਦੁਆਰਾ ਸਾਹਿਬ ਚੱਲ ਜਾਂਦੇ ਹਾਂ ਨਾ, ਥੋੜ੍ਹੀ ਕੁ ਦੂਰ ਆ ਸਾਡੇ ਨਾਲੋਂ, ਤਿੰਨ ਚਾਰ ਕਿਲੋਮੀਟਰ ਹੋਣਾ ਵਾ। ਤੇ ਆਪਾਂ ਇੱਥੇ ਆ ਜਾਂਦੇ ਹੁੰਦੇ ਵੈਸੇ ਵੀ, ਕੋਈ ਵੀ ਹੈ ਨਾ ਤਿਉਹਾਰ ਹੋਵੇ ਤਾਂ ਇੱਥੇ ਆ ਜਾਂਦੇ ਹਾਂ ਆਪਾਂ ਮੱਥਾ ਟੇਕਣ ਵਾਸਤੇ। ਇੱਥੇ ਸਹੀ ਹੈ ਵੈਸੇ ਹੈ ਨਾ, ਕਿਤੇ ਹੀ ਜਾਣਾ ਹੈ ਨਾ ਗੁਰਦੁਆਰਾ ਸਾਹਿਬ, ਕਿਤੇ ਵੀ ਆਪਾਂ ਜਾ ਸਕਦੇ ਹਾਂ ਨਾ। ਜਦੋਂ ਮਨ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਨਾ ਤੇ ਗੁਰਦੁਆਰਾ ਸਾਹਿਬ ਚੱਲ ਜਾਓ ਹੈ ਨਾ, ਮਨ ਸ਼ਾਂਤ ਹੋ ਜਾਂਦਾ।
ਲਓ ਜੀ, ਕਰੋ ਦਰਸ਼ਨ ਤੁਸੀਂ ਵੀ, ਜਿਹੜੀਆਂ ਸਭ ਦੀਆਂ ਮਨੋਕਾਮਨਾ ਪਰਮਾਤਮਾ ਸਭ ਦੀਆਂ ਪੂਰੀਆਂ ਕਰੇ। ਤੇ ਆਹ ਵੇਖੋ, ਇੱਥੇ ਨਾ ਗੁਰੂ ਸਾਹਿਬ ਦੇ ਪੰਜ ਦਸ ਗੁਰੂਆਂ ਦੇ ਨਾਂ ਵੀ ਲਿਖੇ ਹਨਾ, ਜਿਨ੍ਹਾਂ ਨੂੰ ਨਹੀਂ ਆਉਂਦੇ ਹੈਗੇ ਉਹ ਇੱਥੋਂ ਪੜ੍ਹ ਸਕਦੇ ਆ ਹਨਾ। ਹਾਂ ਵੇਖੋ, ਇੱਥੇ ਲਿਖੇ ਇੰਟਰਸਟ ਤੇ ਤੇ ਇੱਥੇ ਜਲ, ਇੱਥੇ ਬੇਰੀ ਆ, ਗੁਰੂ ਨਾਨਕ ਦੇਵ ਜੀ ਦੇ ਵੇਲੇ ਦੀ ਆ ਹਨਾ। ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਹਨਾ, ਪਰਮਾਤਮਾ ਦੇ ਦਰਸ਼ਨ ਬੜੇ ਕਰਮਾਂ ਨਾਲ ਹੀ ਹੁੰਦੇ ਹਨਾ। ਆਪਾਂ ਵਰਗੇ ਤੇ ਰੋਜ਼ ਦਿਹਾੜੀ ਨਹੀਂ ਕਰ ਸਕਦੇ ਹਨਾ, ਪਰ ਵਾਹਿਗੁਰੂ, ਧੰਨ ਧੰਨ ਬਾਬਾ ਦੀਪ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ। ਲੋ ਜੀ, ਇੱਧਰ ਹੈਗਾ ਸਰੋਵਰ। ਤੇ ਇੱਧਰ ਹੈਗੀ ਆ ਕਿੱਕਰ, ਨਹੀਂ ਫਲਾਹ, ਇਹ ਫਲਾਈ ਆ, ਕਿੱਕਰ ਵੀ ਨਹੀਂ ਆ, ਫਲਾਈ ਆ। ਇਹ ਫਲਾਈ ਦੀ ਜਿਹਦੀ ਦਾਤਣ ਕਰੀਦੀ ਨਾ, ਉਹ ਵਾਲੀ ਫਲਾਈ ਆ, ਇਸ ਕਰਕੇ ਇਹਦਾ ਨਾਂ ਫਲਾਈ ਸਾਹਿਬ ਆ ਨਾ। ਤੇ ਸਰੋਵਰ ਤੇ ਇਹ ਫਲਾਈ ਜਿਹੜੀ ਆ, ਇਹ ਬੜੇ ਚਿਰ ਦੀ ਹੈ, ਮਤਲਬ ਇਹਨੂੰ ਸਪੋਰਟ ਦਿੱਤੀ ਹੋਈ ਆ, ਗੁਰੂ ਨਾਨਕ ਦੇਵ ਜੀ ਦੇ ਵੇਲੇ ਦੀ ਆ ਹਨਾ। ਉਹਨਾਂ ਜਿੱਦਾਂ ਦਾਤਣ ਕਰਕੇ ਸੁੱਟੀ ਸੀ ਤੇ ਉੱਥੇ ਫਲਾਈ ਜਿਹੜੀ ਉੱਗ ਗਈ। ਇੱਥੇ ਬਾਬਾ ਜੀ ਦਾ ਮਕਲਾਵਾ ਆਉਂਦਾ, ਜਦੋਂ ਬਾਬਾ ਜੀ ਦਾ ਵਿਆਹ ਹੁੰਦਾ ਨਾ, ਉਦੋਂ ਮਕਲਾਵਾ ਆਉਂਦਾ। ਅੱਗੇ ਇਹਦੇ ਅੰਦਰ ਨਾ ਫਿਸ਼ ਹੈਗੀਆਂ, ਹੁਣ ਨਹੀਂ ਹੈਗੀਆਂ, ਹੁਣ ਨਹੀਂ ਹੈਗੀਆਂ ਫਿਸ਼ ਨਾ।
मैंने एक देखी थी।
ਇੱਕ ਹੀ ਹਾਂ, ਸਾਫ਼ ਕਰ ਦੇਣਾ ਨਾ ਸਰੋਵਰ। ਸੰਗਲ ਆ ਨਹਾਉਣ ਵਾਲਾ, ਨਹਾਉਣ ਵਾਲਾ ਸੰਗਲ ਹੈ। ਲਓ ਜੀ, ਕਰੋ ਦਰਸ਼ਨ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ। ਤੇ ਲਓ ਜੀ, ਗੰਨੂ ਨਾ ਸੌਂ ਗਿਆ ਸੀ ਤੇ ਉਹਦੇ ਨਾਲ ਮੈਂ ਵੀ ਆਣ ਕੇ ਪੈ ਗਈ ਤੇ ਪਤਾ ਲੱਗਾ ਨੀਂਦ ਆਣਾ ਆ ਗਈ। ਤੇ ਹੁਣ ਉੱਠੇ ਆ, ਕੋਈ ਸਾਢੇ ਚਾਰ ਪੰਜ ਵਜੇ ਦਾ ਟਾਈਮ ਹੋਇਆ ਵਾ। ਮੈਂ ਚੱਲ ਹੁਣ ਦੁੱਧ ਦਿੰਦੀ ਉਹਨੂੰ ਗਰਮ ਕਰਕੇ ਤੇ ਆਪ ਵੀ ਚਾਹ ਵਗੈਰਾ ਪੀਂਦੇ ਆ ਹਨਾ। ਤੇ ਬਸ ਜੀ, ਫਿਰ ਇੱਥੇ ਕਰਦੇ ਵਲੌਗ the and. ਮੈਂ ਕਿਹਾ ਚਲੋ ਵਲੌਗ the and ਤੇ ਕਰੀਏ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।